ਤੇ ਡੈਡੀ ਫਰੈਂਡ ਲੈ ਕੇ ਆਏ ਸੀਗੇ ਸਟ੍ਰਾਬੇਰੀ ਤੇ ਲੈ ਕੇ ਆਏ ਨੇ ਸਬਜ਼ੀ। ਤੇ ਹੈਲੋ ਜੀ ਫਰੈਂਡ, ਕਿਵੇਂ ਹੋ ਜੀ ਸਾਰੇ? ਫਰੈਂਡ, ਉਮੀਦ ਕਰਦੀ ਹਾਂ ਕਿ ਠੀਕ ਹੋਵੋਗੇ। ਤੇ ਫਰੈਂਡ, ਇੱਥੇ ਲੈ ਕੇ ਆਏ ਸੀਗੇ ਰਮਨੀਤ ਦੇ ਡੈਡੀ ਸਬਜ਼ੀਆਂ, ਮਟਰ, ਇਹ 'ਚ ਪਤਾ ਨਹੀਂ ਕੀ ਨੇ, ਹਰੀਆਂ ਮਿਰਚਾਂ, ਗ੍ਰੇਪਸ ਐਂਡ ਸਟ੍ਰਾਬੇਰੀ।
ਲਓ। ਸਟੋਰੀ ਖਾਲੀ।
ਖੜੀਆਂ ਵਾਸ਼ ਕਰਾਂਗੇ। ਇਹ ਹੈਗੀ ਸੀਗੀ ਆਪਣੀ ਸਟ੍ਰਾਬੇਰੀ।
ਸਟੋਰੀਆ। ਸਟ੍ਰਾਬੇਰੀ।
ਵਾਸ਼ ਕਰਕੇ ਖਾਵਾਂਗੇ ਪੁੱਤ।
ਕਹਿਣਾ ਪੈਂਦੇ ਵਿੱਚ।
ਸ਼ਾਨੂ ਨੂੰ ਤਾਂ ਬਸ ਬਹੁਤ ਜ਼ਿਆਦਾ ਕਾਹਲੀ ਹੋਈ ਪਈ ਹੈ ਛੇਤੀ ਛੇਤੀ ਖਾਣ ਦੀ।
ਆਉੜੀ ਹੈ।
ਹੂੰ ਐ ਦੇਖੋ ਵਾਸ਼ ਕਰਕੇ। ਤੇ ਫਰੈਂਡ, ਹੁਣ ਮੈਂ ਲੱਗੀ ਸੀਗੀ ਸਵੇਰੇ ਸਵੇਰੇ, ਅੱਜ ਰਮਨੀਤ ਦੇ ਡੈਡੀ ਕਹਿੰਦੇ ਵੀ ਮੈਨੇ ਨਿਊਡਲ ਖਾਣੀ ਹੈ, ਤੇ ਪਹਿਲਾਂ ਮੈਂ ਨਿਊਡਲ ਉਬਾਲ ਕੇ ਰੱਖਤੀ ਸੀਗੀ ਨਾ, ਬੋਇਲ ਕਰਕੇ ਰੱਖਤੀ ਸੀਗੀ ਸਵੇਰੇ ਹੀ, ਹੈ ਨਾ। ਪਰ ਮੈਂ ਬਣਾਈ ਨਹੀਂ ਹੈਗੀ ਕਿਉਂਕਿ ਫਿਰ ਮੈਨੂੰ ਲੱਗਿਆ ਵੀ ਨਹੀਂ ਵੀ ਇਹ ਠੀਕ ਟਾਈਮ ਨਹੀਂ ਹੈਗਾ ਹੈ ਨਾ ਨਿਊਡਲ ਬਣਾਉਣ ਦਾ। ਫਿਰ ਮੈਂ ਯਾਨੀ ਕਿ ਦੁਪਹਿਰੇ ਲੱਗੀ ਸੀਗੀ, ਯਾਨੀ ਕਿ ਦੁਪਹਿਰ ਦੀ ਜਦੋਂ ਆਪਣੀ ਰੋਟੀ ਖਾਣੀ ਹੁੰਦੀ ਹੈ ਨਾ, ਤੇ ਉਦੋਂ ਮੈਂ ਤਿਆਰ ਕਰ ਕਰਨ ਲੱਗ ਗਈ ਸੀਗੀ, ਉਬਾਲ ਕੇ ਪਹਿਲੇ ਹੀ ਰੱਖ ਲਈ ਸੀਗੀ। ਫਿਰ ਮੈਂ ਸਵੇਰੇ ਉਹਨਾਂ ਨੂੰ ਪਰੌਂਠੇ ਲਾਤੇ ਸੀਗੇ ਕਿਉਂਕਿ ਰਾਤ ਬਣਾਈ ਸੀਗੀ ਦਾਲ, ਹੈ ਨਾ। ਤੇ ਇੱਥੇ ਮੈਂ ਸਾਰੀ ਸਬਜ਼ੀਆਂ ਕੱਟ ਲਈਆਂ ਸੀਗੀਆਂ। ਮੈਂ ਰਮਨੀਤ ਦੇ ਡੈਡੀ ਗੋਭੀ ਨਹੀਂ ਲੈ ਕੇ ਆਏ ਸੀਗੇ, ਜਿਹੜੀ ਆਪਣੀ ਪੱਤ ਗੋਭੀ ਹੁੰਦੀ ਆ। ਫਿਰ ਮੈਂ ਉਹਨਾਂ ਦੀ ਥਾਂ ਚਲੋ ਆਲੂ ਹੀ ਪਾ ਲੈਂਦੀ ਹਾਂ, ਮੈਂ ਕਿਹਾ ਹੈ ਨਾ ਵੀ ਬੱਚੇ ਚਲੋ ਖਾ ਲੈਣਗੇ ਖੁਸ਼ ਹੋ ਕੇ, ਆਲੂ ਖਾ ਲੈਂਦੇ ਹੁੰਦੇ ਨੇ। ਕਿਉਂਕਿ ਸ਼ਿਮਲਾ ਮਿਰਚ ਕਈ ਵਾਰੀ ਰਮਣੀਤ ਹੁੰਦਾ ਸਾਈਡ 'ਤੇ ਕੱਢ ਕੇ ਰੱਖ ਦਿੰਦਾ, ਉਹਨਾਂ ਨੂੰ ਬਿਲਕੁਲ ਵੀ ਪਸੰਦ ਨਹੀਂ ਹੈਗੀ ਸ਼ਿਮਲਾ ਮਿਰਚ, ਪਰ ਮੈਨੂੰ ਰਮਨੀਤ ਦੇ ਡੈਡੀ ਨੂੰ ਬਹੁਤ ਜ਼ਿਆਦਾ ਪਸੰਦ ਹੈ, ਹੈ ਨਾ, ਇਸ ਕਰਕੇ। ਅਤੇ ਹੁਣ ਬਾਕੀ ਪਿਆਜ਼ ਮੋਟੇ ਮੋਟੇ ਪਿਆਜ਼ ਟਮਾਟਰ ਕੱਟ ਕੇ ਪਾ ਲਏ ਸੀਗੇ। ਬਾਕੀ ਮੈਂ ਕਈ ਵਾਰੀ ਯਾਨੀ ਕਿ ਸ਼ੇਅਰ ਕਰਤੀ ਹੈ ਨਾ ਨਿਊਡਲ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਵੀ ਇੱਕ ਚਲੋ ਵੀਡੀਓ <laughs> ਕੀਤੀ ਸੀਗੀ ਮੈंने ਬਣਾਈ ਸੀਗੀ, ਜਿਹੜਾ ਆਪਣਾ ਚਲੋ ਡੇਲੀ ਦਾ ਰੂਟੀਨ ਆ ਉਹ ਆਪਾਂ ਸ਼ੇਅਰ ਕਰਦੇ ਹਾਂ। ਮੈਂ ਕਿਹਾ ਚਲੋ ਇਹ ਵੀ ਸ਼ੇਅਰ ਕਰ ਦਿੰਦੇ ਹਾਂ। ਅਤੇ ਇੱਥੇ ਮੈਂ ਫਟਾਫਟ ਸਬਜ਼ੀਆਂ ਤੇਲ ਦੇ ਵਿੱਚ ਯਾਨੀ ਕਿ ਪਹਿਲਾਂ ਪਕਾਉਣੀਆਂ ਸ਼ੁਰੂ ਕਰਤੀਆਂ ਸੀਗੀਆਂ। ਪਿਆਜ਼ ਮੋਟੇ ਮੋਟੇ ਪਿਆਜ਼ ਕੱਟੇ ਸੀਗੇ ਅਤੇ ਸ਼ਿਮਲਾ ਮਿਰਚ ਅਤੇ ਆਲੂ, ਟਮਾਟਰ। ਹਾਂ, ਟਮਾਟਰ ਮੈਂ ਬਾਅਦ 'ਚ ਪਾਏ ਸੀਗੇ, ਭੁੱਲ ਗਈ ਸੀਗੀ ਪਹਿਲਾਂ ਮੈਂ। ਅਤੇ ਇਹ 'ਚ ਮੈਂ ਰੱਖੀ ਹੋਈਆਂ ਨੇ ਉਬਾਲ ਉਬਾਲ ਕੇ ਰੱਖੀ ਹੋਈਆਂ ਨੇ ਨਿਊਡਲ। ਪਹਿਲਾਂ ਰਮਨੀਤ ਦੇ ਡੈਡੀ ਕਹਿੰਦੇ ਵੀ ਮੈਨੇ ਵੀ ਸੇਵੀਆਂ ਖਾਣੀਆਂ ਨੇ ਮਿੱਠੀਆਂ, ਹੈ ਨਾ। ਮੈਂ ਕਿਹਾ ਚਲ ਮੈਂ ਬਣਾ ਲੈਂਦੀ ਹਾਂ ਮਿੱਠੀ ਸੇਵੀਆਂ, ਪਰ ਉਹਨਾਂ ਦਾ ਇੱਕੋ ਲਗਤ ਮੂਡ ਚੇਂਜ ਹੋ ਗਿਆ, ਕਹਿੰਦੇ ਨਹੀਂ, ਕਹਿੰਦੇ ਵੀ ਚਲੋ ਨਿਊਡਲ ਹੀ ਬਣਾਵਾਂਗੇ। ਫਿਰ ਉਹ ਫਟਾਫਟ ਚਲੋ ਉਹਨਾਂ ਨੇ ਸਵੇਰੇ ਮੈਨੂੰ ਸਬਜ਼ੀਆਂ ਲਿਆ ਕੇ ਦੇ ਦਿੱਤੀਆਂ ਸੀਗੀਆਂ। ਫਿਰ ਮੈਂ ਯਾਨੀ ਕਿ ਦੁਬਾਰੇ ਫੇਰ ਮੈंने ਹੋਰ ਥੋੜ੍ਹੀ ਜਿਹੀ ਕੁ ਨਿਊਡਲ ਹੋਰ ਵਿੱਚ ਪਾ ਲਈ ਸੀ, ਜਿਹਦੇ ਕਰਕੇ ਜ਼ਿਆਦਾ ਹੋ ਗਈਆਂ ਸੀਗੀਆਂ। ਫਿਰ ਮੈਂ ਹਾਫ ਹੀ ਪਾਈ ਸੀਗੀਆਂ, ਯਾਨੀ ਕਿ ਜਿੰਨੀ ਕੁ ਖਾਣੀ ਸੀਗੀ ਓਨੀ ਕੁ ਬਣਾਈ ਸੀਗੀ। ਅਤੇ ਇੱਥੇ ਦੇਖੋ ਆਪਣੀ ਸਬਜ਼ੀਆਂ ਪੱਕ ਗਈ ਸੀਗੀਆਂ। ਅਤੇ ਇਹ 'ਚ ਹੁਣ ਆਪਾਂ ਕਰ ਦੇਵਾਂਗੇ ਮਸਾਲੇ ਐਡ, ਨੂਣ, ਮਿਰਚ, ਹਲਦੀ ਔਰ ਕੀ ਕਹਿੰਦੇ ਨੇ ਜਿਹੜਾ ਆਪਣਾ ਮਸਾਲਾ ਹੁੰਦਾ ਚਾਟ ਮਸਾਲਾ, ਹਾਂ, ਚਾਟ ਮਸਾਲਾ ਤੇ ਮੈਗੀ ਮਸਾਲਾ। ਟਮਾਟਰ ਦੇਖੋ ਮੈਂ ਭੁੱਲ ਗਈ ਸੀਗੀ, ਬਾਅਦ 'ਚ ਮੇਰੇ ਧਿਆਨ 'ਚ ਆਇਆ, ਮੈਂ ਕਿਹਾ ਮੈਨੂੰ ਕੁਛ ਮਿਸ ਮਿਸ ਲੱਗ ਰਿਹਾ, ਤੇ ਫਿਰ ਧਿਆਨ 'ਚ ਵੀ ਟਮਾਟਰ ਨਹੀਂ ਪਾਇਆ ਹੈਗਾ। ਫਿਰ ਮੈਂ ਟਮਾਟਰ ਪਾਇਆ। ਟਮਾਟਰ ਮੈਂ ਬਰੀਕ ਬਰੀਕ ਕੱਟ ਕੇ ਪਾਇਆ ਸੀਗਾ, ਕਿਉਂਕਿ ਹੁਣ ਸਬਜ਼ੀਆਂ ਤਾਂ ਬਣ ਗਈਆਂ ਸੀਗੀਆਂ। ਮੈਂ ਕਿਹਾ ਚਲੋ ਕੁਛ ਨਹੀਂ ਹੁੰਦਾ, ਮੂੰਹ ਦੇ ਵਿੱਚ ਜਿਹੜਾ ਟਮਾਟਰ ਤਾਂ ਚਲੋ ਕੱਚਾ ਵੀ ਆਪਾਂ ਖਾ ਹੀ ਸਕਦੇ ਹਾਂ, ਹੈ ਨਾ, ਜਿਵੇਂ ਆਪਾਂ ਸਲਾਦ 'ਚ ਖਾ ਲੈਂਦੇ, ਇਸ ਕਰਕੇ ਮੈਂ ਬਾਅਦ 'ਚ ਵੀ ਪਾਤਾ ਸੀਗਾ। ਤੇ ਇੱਥੇ ਵੈਸੇ ਇਹਨੂੰ ਆਪਾਂ ਟਮਾਟਰ ਨੂੰ ਵੀ ਦੋ ਮਿੰਟ ਸੇਕ ਲਗਾਉਣੀ ਸੀਗੀ, ਤਾਂ ਕਿ ਮੈਂ ਕਿਹਾ ਚਲੋ ਕੱਚਾ ਵੀ ਜ਼ਿਆਦਾ ਕੱਚਾ ਨਾ ਰਹੇ, ਹੈ ਨਾ। ਤੇ ਇਸ ਤੋਂ ਬਾਅਦ ਹੁਣ ਮੈਂ ਪਾਤੇ ਸੀਗੇ ਦੋ ਪੈਕਟ ਮੈਗੀ ਮਸਾਲੇ ਦੇ। ਜਿੰਨਾ ਆਪਾਂ ਮੈਗੀ ਮਸਾਲਾ ਪਾਉਂਦੇ ਹਾਂ, ਬਹੁਤ ਜ਼ਿਆਦਾ ਟੇਸਟ ਆਉਂਦਾ ਨਿਊਡਲ ਦੇ ਵਿੱਚ, ਹੈ ਨਾ, ਕਾਫੀ ਵਧੀਆ ਲੱਗਦੀ ਹੈ। ਤੇ ਇੱਥੇ ਮੈਂ ਕਿਹਾ ਚਲੋ ਇੰਨੇ ਆਪਣੇ ਮਸਾਲੇ ਵਗੈਰਾ ਹੁੰਦੇ ਨੇ। ਮੈਂ ਭਾਂਡੇ ਭੁੰਡੇ ਤਾਂ ਕਿਚਨ ਸਾਫ਼ ਕੀਤੀ ਹੋਈ ਸੀਗੀ, ਲਗਾਏ ਨਹੀਂ ਸੀਗੇ ਭਾਂਡੇ, ਬਾਅਦ ਚ ਲਗਾਉਂਦੀ ਹੁੰਦੀ ਹਾਂ ਮੈਂ, ਜਦੋਂ ਯਾਨੀ ਕਿ ਕੋਈ ਕਿਚਨ 'ਚ ਕੰਮ ਕਰਨ ਆਉਂਦੀ ਹਾਂ ਨਾ, ਉਦੋਂ ਲਗਾ ਦਿੰਦੀ ਹੁੰਦੀ ਹਾਂ। ਤੇ ਇੱਥੇ ਆ ਦੇਖੋ ਆਪਣੇ ਯਾਨੀ ਕਿ ਨਿਊਡਲ ਬਣੇ ਹੋਏ ਸੀਗੇ, ਉਬਾਲੇ ਹੋਏ ਸੀਗੇ, ਥੋੜ੍ਹਾ ਇੱਕ ਤੇਲ ਪਾ ਕੇ ਨਾ ਫੇਰ ਉਬਾਲੇ ਸੀਗੇ, ਜਿਹਦੇ ਕਰਕੇ ਤੁਹਾਨੂੰ ਹੁਣ ਪੀਲਾ ਪੀਲਾ ਪਾਣੀ ਦਿਖ ਰਿਹਾ ਹੋਣਾ, ਇਹ ਉਹਦੇ ਕਰਕੇ ਹੀ ਹੈ, ਹੈ ਨਾ, ਤੇਲ ਕਰਕੇ ਹੈ। ਤੇ ਮੈंने ਬਸ ਆਹ ਹਾਫ ਬਣਾ ਲਏ ਸੀਗੇ। ਮੈਂ ਕਿਹਾ ਬਾਕੀ ਚਲੋ ਆਪਾਂ ਫੇਰ ਦੇਖ ਲਵਾਂਗੇ, ਵੀ ਜ਼ਿਆਦਾ ਨਹੀਂ ਮੈਂ ਬਣਾਉਂਦੀ ਹੈਗੀ, ਕੀ ਫਾਇਦਾ ਵੀ, ਹੈ ਨਾ। ਸਮਾਨ ਜਿਹੜਾ ਹੈਗਾ ਉਹ ਘੱਟ ਸੀਗਾ, ਸਬਜ਼ੀਆਂ ਵਗੈਰਾ ਘੱਟ ਸੀਗੀਆਂ ਵੀ, ਨਹੀਂ ਤਾਂ ਫਿਰ ਖਰਾਬ ਹੋ ਜਾਣਗੇ, ਵੀ ਟੇਸਟੀ ਨਹੀਂ ਬਣਨੇ ਹੈਗੇ। ਮਸਾਲੇ ਦੇ ਅਨੁਸਾਰ ਹੀ ਆਪਾਂ ਨੇ ਫਿਰ ਨਿਊਡਲ ਵਗੈਰਾ ਪਾ ਲਈ ਸੀਗੀ। ਤੇ ਫਰੈਂਡ, ਜਿਹੜੇ ਚੈਨਲ ਤੇ ਨਿਊ ਆਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੇ ਇੱਥੇ ਦੇਖੋ ਆਪਣੀ ਬਣ ਗਈਆਂ ਨੇ ਨਿਊਡਲ। ਸ਼ਾਨੂ ਤਾਂ ਮੰਮੀ ਕੰਨੀ ਗਿਆ ਹੋਇਆ ਸੀਗਾ ਤੇ ਉਧਰ ਉਹਨਾਂ ਨੇ ਖਾਦੇ ਸੀਗੇ ਬਣਾ ਕੇ ਪਾਸਤਾ। ਹਾਂ, ਮੰਮੀ ਮੈਨੂੰ ਦੱਸ ਰਹੀ ਸੀ ਬਾਅਦ ਚ, ਕਹਿੰਦੀ ਅਸੀਂ ਪਾਸਤਾ ਬਣਾਇਆ ਸੀਗਾ। ਮੈਂ ਮੰਮੀ ਨੂੰ ਕਹਿੰਦੀ ਸੀ, ਮੈਂ ਕਿਹਾ ਮੰਮੀ ਮੈਂ ਨਿਊਡਲ ਵੀ ਜਿਹੜੀ ਪਈਆਂ ਨੇ, ਮੈਂ ਚਲੋ ਉਧਰ ਬਣਾ ਲੈਂਦੇ। ਤੇ ਮੰਮੀ ਕਹਿੰਦੀ ਨਹੀਂ ਵੀ, ਹੈ ਨਾ, ਵੀ ਪਾਸਤਾ ਬਣਾਇਆ ਸੀਗਾ। ਮੈਂ ਕਿਹਾ ਚਲੋ ਠੀਕ ਹੈ। ਤੇ ਚਲੋ ਜੀ ਫਰੈਂਡ, ਇੱਥੇ ਅਸੀਂ ਤਿੰਨੇ ਪਲੇਟਾਂ ਦੇ ਵਿੱਚ ਨਿਊਡਲ ਪਾ ਕੇ ਹੁਣ ਖਾਵਾਂਗੇ ਟੇਸਟੀ ਟੇਸਟੀ। ਰਮਨੀਤ ਨੂੰ ਜ਼ਿਆਦਾਤਰ ਯਾਨੀ ਕਿ ਸੌਸ ਪਾ ਕੇ ਪਸੰਦ ਹੈ ਤੇ ਮੈਨੂੰ ਬਿਨਾਂ ਸੌਸ ਤੋਂ ਹੀ ਪਸੰਦ ਨੇ, ਹੈ ਨਾ। ਮੈਂ ਕਿਸੇ ਵੀ ਚੀਜ਼ 'ਚ ਸੌਸ ਨਹੀਂ ਖਾਂਦੀ, ਸਿਰਫ ਮੈਨੂੰ ਗ੍ਰੀਨ ਸੌਸ ਹੀ ਵਧੀਆ ਲੱਗਦੀ ਆ, ਉਹ ਵੀ ਪਕੌੜਿਆਂ ਦੇ ਵਿੱਚ, ਹੈ ਨਾ, ਇੰਝ ਕਰਕੇ। ਤੇ ਚਲੋ ਜੀ ਇੱਥੇ ਹੁਣ ਖਾ ਲੈਂਦੇ ਅਸੀਂ, ਨਾਲੇ ਟੀਵੀ ਦੇਖ ਰਹੇ ਸੀਗੇ, ਨਾਲੇ ਅਸੀਂ ਗੱਲਾਂ ਬਾਤਾਂ ਕਰ ਰਹੇ ਸੀਗੇ। ਰਮਨੀਤ ਨੇ ਨਾ ਕਾਫੀ ਸਾਰੀ ਸੌਸ ਪਾ ਲਈ ਸੀਗੀ ਤੇ ਜਿਹਦੇ ਕਰਕੇ ਫਿਰ ਉਹਨੇ ਬਾਅਦ 'ਚ ਥੋੜ੍ਹੀ ਜਿਹੀ ਕਿ ਛੱਡ ਵੀ ਦਿੱਤੀ ਸੀਗੀ। ਤੇ ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਉਹਨੇ ਸੌਸ ਨਾਲ ਮੈਂ ਕਿਹਾ ਜ਼ਿਆਦਾ ਮਿਰਚਾਂ ਲੱਗਦੀਆਂ ਨੇ, ਕਿਉਂਕਿ ਸੌਸ 'ਚ ਵੀ ਥੋੜ੍ਹੀ ਜਿਹੀ ਉਹ ਹੁੰਦੀਆਂ ਨੇ ਨਾ, ਮਿਰਚਾਂ ਜਿਹੀ ਹੁੰਦੀਆਂ ਨੇ, ਚਟਪਟੀ ਹੁੰਦੀ ਆ, ਤਾਂ ਕਰਕੇ। ਤੇ ਮੈਂ ਕਿਹਾ ਥੋੜ੍ਹੀ ਪਾਇਆ ਕਰ ਵੀ ਜਿੰਨੀ ਕੁ ਖਾਣੀ ਹੁੰਦੀ ਆ, ਵੀ ਖਰਾਬ ਨਾ ਹੋਵੇ, ਹੈ ਨਾ। ਤੇ ਚਲੋ ਜੀ ਫਰੈਂਡ, ਇੱਥੇ ਹੁਣ ਅਸੀਂ ਖਾ ਲੈਂਦੇ ਹਾਂ ਨਿਊਡਲ ਤੇ ਤੁਸੀਂ ਵੀ ਬਣਾ ਕੇ ਖਾਇਆ ਖਾਇਓ ਕਦੇ ਘਰੇ। ਤੇ ਹੁਣ ਤਾਂ ਮੈਂ ਬਾਜ਼ਾਰ ਦੀ ਯਾਨੀ ਕਿ ਨਿਊਡਲ ਵਗੈਰਾ ਨਹੀਂ ਖਾਂਦੀ ਹੈਗੀ, ਘਰੇ ਹੀ ਹੁਣ ਮੈਨੂੰ ਬਣਾਉਣੀ ਆ ਗਈ ਹੈ। ਤੇ ਫਰੈਂਡ, ਖਾਣ ਤੋਂ ਬਾਅਦ ਹੁਣ ਮੈਂ ਲੱਗ ਗਈ ਸੀਗੀ ਕਸਟਮਰ ਦੇ ਸੂਟ ਦੇਣ। ਤੇ ਹੁਣ ਤਾਂ ਨਾ ਕੱਪੜੇ ਕਾਫੀ ਜ਼ਿਆਦਾ ਇਕੱਠੇ ਹੋਏ ਪਏ ਨੇ ਸਿਲਾਈ ਕਰਨ ਵਾਲੇ। ਤੇ ਹੁਣ ਮੈਂ ਲੱਗ ਗਈ ਸੀਗੀ ਖਾਂਦੇ ਸਾਰ, ਮੈਂ ਕਿਹਾ ਚਲੋ ਪਹਿਲਾਂ ਮੈਂ ਸਲਵਾਰਾਂ ਕਟਿੰਗ ਕਰਕੇ ਰੱਖ ਦਿੰਦੀ ਹਾਂ ਤੇ ਬਾਅਦ 'ਚ ਵੀ ਸਲਵਾਰਾਂ ਵਾਲੀ ਦੀਦੀ ਨੂੰ ਆਪਾਂ ਸਲਵਾਰਾਂ ਦੇ ਦਾਂਗੇ, ਨਹੀਂ ਤਾਂ ਫਿਰ ਕਈ ਵਾਰੀ ਕੀ ਹੁੰਦਾ ਵੀ ਟਾਈਮ ਤੇ ਨਹੀਂ ਬਣਦੀਆਂ ਹੈਗੀਆਂ, ਉਹਨਾਂ ਦੇ ਬੱਚੇ ਵੀ ਛੋਟੇ ਨੇ ਨਾ, ਤਾਂ ਕਰਕੇ। ਮੈਂ ਕਿਹਾ ਚਲੋ ਹੁਣ ਆਪਾਂ ਸਲਵਾਰਾਂ ਸਲੂਰਾਂ ਕਟਿੰਗ ਕਰ ਦਿੰਦੇ ਹਾਂ। ਦੋ ਸਲਵਾਰਾਂ ਕਟਿੰਗ ਕਰਤੀਆਂ ਸੀਗੀਆਂ ਮੈਂਨੇ ਲਾਈਨਿੰਗ ਵਾਲੀਆਂ।
ਵੀ ਮਤਲਬ ਕਿ ਮੈਂ ਇੰਝ ਕਰਦੀ ਹਾਂ ਵੀ ਜਿਹੜੇ ਕਸਟਮਰ ਦੇ ਕੱਪੜੇ ਹੁੰਦੇ ਨੇ, ਜਿਵੇਂ ਮੈਨੇ ਕੱਲ੍ਹ ਪਰਸੋਂ ਨੂੰ ਦੇਣੇ ਨੇ, ਉਹ ਦੋ ਦਿਨ ਪਹਿਲਾਂ ਹੀ ਮੈਂ ਸਲਵਾਰਾਂ ਕੱਟ ਦਿੰਦੀ ਹੁੰਦੀ ਹਾਂ ਅਤੇ ਬਸ ਫਿਰ ਜਦੋਂ ਮੈਨੂੰ ਆਪਣੀ ਸ਼ਰਟ ਬਣਾਉਣੀ ਹੁੰਦੀ ਹੈ ਤਾਂ ਮੈਂ ਸ਼ਰਟ ਉਦੋਂ ਰੈਡੀ ਕਰ ਲੈਂਦੀ ਹੁੰਦੀ ਹਾਂ। ਹਾਂ, ਪਹਿਲਾਂ ਮੈਂ ਜ਼ਰੂਰ ਦੇਖ ਲੈਂਦੀ ਹੁੰਦੀ ਹਾਂ ਸ਼ਰਟ ਦਾ ਕੱਪੜਾ ਵੀ, ਵੀ ਯਾਨੀ ਕਿ ਪੂਰਾ ਜਿਹੜਾ ਸੂਟ ਹੁੰਦਾ ਵੀ ਪਹਿਲਾਂ ਸ਼ਰਟ ਐਵੇਂ ਨਹੀਂ ਕੱਟਦੀ, ਸੋਰੀ ਸਲਵਾਰ ਐਵੇਂ ਨਹੀਂ ਕੱਟਦੀ, ਪਹਿਲਾਂ ਸਲਵਾਰ ਚੈੱਕ ਕਰਦੀ ਹਾਂ ਵੀ ਸ਼ਰਟ ਦਾ ਕੱਪੜਾ ਆਪਣਾ ਠੀਕ ਹੈ ਪੂਰਾ ਹੈ ਨਾ। ਕਈ ਵਾਰੀ ਕੀ ਹੁੰਦਾ ਸ਼ਰਟ ਦਾ ਕੱਪੜਾ ਘੱਟ ਹੋ ਜਾਂਦਾ, ਜਿਹਦੇ ਕਰਕੇ ਫਿਰ ਕੋਈ ਅੜ ਵੀ ਆ ਜਾਂਦੀ ਹੈ ਤਾਂ ਫਿਰ ਸਲਵਾਰ ਕੱਟੀ ਹੋ ਜਾਵੇ, ਫਿਰ ਅਗਲੇ ਦਾ ਸੂਟ ਖਰਾਬ ਹੋਣ ਦਾ ਉਹ ਹੋ ਜਾਂਦਾ ਨਾ। ਇਸ ਕਰਕੇ ਪਹਿਲਾਂ ਮੈਂ ਪੂਰਾ ਚੈੱਕ ਕਰਕੇ ਫੇਰ ਹੀ ਸਲਵਾਰ ਕਟਿੰਗ ਕਰਦੀ ਹੁੰਦੀ ਹਾਂ। ਅਤੇ ਚਲੋ ਜੀ, ਇੱਥੇ ਮੈਨੇ ਜੁਆਇੰਟ ਹੀ ਆਪਣੀਆਂ ਮੈਨੀਆਂ ਕੱਟ ਲਈਆਂ ਸੀਗੀਆਂ ਸਲਵਾਰ ਦੀਆਂ, ਤਾਂ ਕਿ ਆਪਾਂ ਨੂੰ ਇੰਟਰਲੋਕ ਨਹੀਂ ਕਰਨੀ ਪਊਗੀ ਮੈਨੀਆਂ 'ਚ, ਅਤੇ ਕੰਨੀ ਨਾਲ ਕੰਨੀ ਫਿਰ ਦੀਦੀ ਜਿਹੜੇ ਹੈਗੇ ਨੇ ਉਹ ਜੋੜ ਦੇਣਗੇ ਸਲਵਾਰ ਨੂੰ, ਜਿਹਦੇ 'ਚ ਕਰਕੇ ਆਪਾਂ ਨੂੰ ਸਿਰਫ ਇਕੱਲੀ ਬੈਲਟ ਬੈਲਟ 'ਤੇ ਇੰਟਰਲੋਕ ਕਰਨੀ ਪਊਗੀ। ਅਤੇ ਚਲੋ ਜੀ ਫਰੈਂਡ, ਇੱਥੇ ਦੇਖੋ ਆਪਣੀ ਸਿੰਪਲ, ਹਾਂ ਇਹ ਮੈਨੇ ਸਿੰਪਲ ਕਟਿੰਗ ਕੀਤੀ ਸੀਗੀ। ਇਸ ਤੋਂ ਬਾਅਦ ਫਿਰ ਮੈਂ ਲਾਈਨਿੰਗ ਵਾਲੀ ਆਪਣੀ ਜਿਹੜੀ ਸਲਵਾਰ ਸੀਗੀ ਉਹ ਕਟਿੰਗ ਕੀਤੀ ਸੀਗੀ। ਜਿਹੜੀ ਲਾਈਨਿੰਗ ਵਾਲੀ ਸਲਵਾਰ ਹੁੰਦੀ ਆ ਉਹਦੀ ਤਾਂ ਦੇਖੋ ਮੈਂ ਜਿਹੜੀ ਲਾਈਨਿੰਗ ਹੁੰਦੀ ਆ ਉਹ ਵਾਸ਼ ਨਹੀਂ ਕਰਦੀ ਹੈਗੀ, ਕਿਉਂਕਿ ਉਹਨੂੰ ਮੈਂ ਐਕਸਟਰਾ ਥੋੜ੍ਹਾ ਕੁ ਇੱਕ ਇੱਕ ਇੰਚ ਵਧਾ ਕੇ ਕੱਟ ਦਿੰਦੀ ਹੁੰਦੀ ਹਾਂ ਜਿਹੜੀ ਲਾਈਨਿੰਗ ਹੁੰਦੀ ਆ। ਪਰ ਜਿਹੜੀ ਸ਼ਰਟ ਦੀ ਲਾਈਨਿੰਗ ਹੁੰਦੀ ਆ ਉਹਨੂੰ ਮੈਂ ਹਮੇਸ਼ਾ ਵਾਸ਼ ਕਰ ਲੈਂਦੀ ਹੁੰਦੀ ਆ, ਹਮੇਸ਼ਾ ਵਾਸ਼ ਕਰਕੇ ਹੀ ਯਾਨੀ ਕਿ ਸ਼ਰਟ 'ਤੇ ਲਗਾਉਂਦੀ ਹਾਂ। ਅਤੇ ਚਲੋ ਜੀ, ਇੱਥੇ ਦੇਖੋ ਆਪਣੀ ਸਾਰੀ ਸ਼ਰਟ ਸੋਰੀ ਸਲਵਾਰ ਹੋ ਗਈ ਆਪਣੀ ਕਟਿੰਗ। ਅਤੇ ਹੁਣ ਆਪਾਂ ਇਹਨਾਂ ਦੀਆਂ ਰੀਲਾਂ ਰੂਲਾਂ ਮੰਗਾ ਲਵਾਂਗੇ ਰਮਨੀਤ ਦੇ ਡੈਡੀ ਤੋਂ। ਅਤੇ ਇਸ ਤੋਂ ਬਾਅਦ ਫਰੈਂਡ ਹੁਣ ਮੰਮੀ ਆ ਗਏ ਸੀਗੇ ਸ਼ਾਮ ਨੂੰ ਸ਼ਾਨੂ ਨੂੰ ਛੱਡਣ, ਹਾਂ ਸ਼ਾਨੂ ਨੂੰ ਛੱਡਣ ਆਏ ਸੀਗੇ ਹੁਣ ਮੰਮੀ। ਅਤੇ ਹੁਣ ਮੰਮੀ ਦਾ ਪੈਰ ਨਾ ਠੀਕ ਹੈ ਵੀ ਤੁਰ ਫਿਰ ਲੈਂਦੇ ਨੇ, ਪਰ ਹਾਂ ਵੀ ਕਿਤੇ ਦੂਰ ਨਹੀਂ ਜਾਂਦੇ ਹੈਗੇ ਹੈ ਨਾ, ਤਾਂ ਕਿ ਪੈਰ ਹਾਲੇ ਥੋੜ੍ਹਾ ਕੁ ਦਰਦ ਜ਼ਰੂਰ ਹੁੰਦਾ, ਸੋਜਾ ਜਿਹਾ ਆਇਆ ਹੋਇਆ। ਅਤੇ ਇੱਥੇ ਹੁਣ ਮੰਮੀ ਲੱਗੇ ਸੀਗੇ ਆਪਣੇ ਜਿਹੜੇ ਪਲਾਂਟ ਵਗੈਰਾ ਨੇ, ਕਿਉਂਕਿ ਮੰਮੀ ਇਹਨਾਂ ਨੂੰ ਦੇਖਦੇ ਅਤੇ ਕੱਪੜੇ ਕੁਛ ਕੁ ਡਿੱਗੇ ਪਏ ਸੀਗੇ ਨਾ, ਹਵਾ ਚੱਲ ਰਹੀ ਹੈ, ਅਤੇ ਉਹ ਚੱਕ ਰਹੇ ਸੀਗੇ। ਅਤੇ ਮੈਨੂੰ ਨਾਲੇ ਕਹਿ ਰਹੇ ਸੀਗੇ ਵੀ ਪਲਾਂਟ ਨੂੰ ਨਾ ਹੁਣ ਪਾਣੀ ਵੀ ਡੇਲੀ ਵਾਂਗੂ ਦੇ ਦਿਆ ਕਰ। ਬਸ ਮੇਰਾ ਨਾ ਕਈ ਵਾਰੀ ਕੀ ਹੁੰਦਾ ਇੱਧਰਲੀ ਸਾਈਡ ਹੁਣ ਜੇ ਮੈਂ ਮਸ਼ੀਨ 'ਤੇ ਬੈਠੀ ਹੋਵਾਂ ਫਿਰ ਤਾਂ ਮੈਨੂੰ ਘੱਟ ਹੀ ਉਹ ਹੁੰਦਾ ਧਿਆਨ ਜਿਹਾ, ਨਹੀਂ ਜ਼ਿਆਦਾਤਰ ਤਾਂ ਬਸ ਜੇ ਅਗਰ ਸਵੇਰੇ ਪਾ ਦੇਵਾਂ ਤਾਂ ਪਾ ਦੇਵਾਂ, ਮੁੜ ਕੇ ਨਹੀਂ ਫਿਰ ਕਈ ਵਾਰੀ ਧਿਆਨ 'ਚ ਰਹਿੰਦਾ ਹੈਗਾ। ਅਤੇ ਇੱਥੇ ਮੈਂ ਦੇਖ ਰਹੀ ਸੀਗੀ ਆਪਣੇ ਨਿੰਬੂ ਨੇ ਨਾ ਬਹੁਤ ਸੋਹਣੇ ਫੁੱਲ ਆਏ ਹੋਏ ਨੇ, ਅਤੇ ਬਸ ਮਨ ਜਿਹਾ ਖੁਸ਼ ਹੋ ਰਿਹਾ ਵੀ ਜਿੰਨੇ ਫੁੱਲ ਆਏ ਹੋਏ ਨੇ ਇੰਨਾ ਹੀ ਯਾਨੀ ਕਿ ਫਲ ਆ ਜਾਵੇ ਤਾਂ ਬਹੁਤ ਵਧੀਆ ਹੈ ਨਾ, ਆਪਾਂ ਨੂੰ ਗਰਮੀਆਂ 'ਚ ਮੌਜ ਜਿਹੀ ਹੋ ਜੂਗੀ ਅਤੇ ਵੀ ਵਧੀਆ ਆਪਾਂ ਨਿੰਬੂ ਪਾਣੀ ਕਰ ਕਰਕੇ ਪੀਆ ਕਰਾਂਗੇ ਹੈ ਨਾ। ਇੱਥੇ ਮੈਂ ਸਾਰੇ ਕੱਪੜੇ ਲਾ ਲੈਂਦੀ ਹਾਂ, ਜਿੰਨੇ ਕੱਪੜੇ ਆਪਾਂ ਨੇ ਧੋਤੇ ਸੀਗੇ, ਹੁਣ ਇਹਨਾਂ ਨੂੰ ਤੈਅ ਕਰਨੀ ਹੈ। ਇਹ ਵੀ ਥੋੜ੍ਹੇ ਕੁ ਹੁਣ ਦਿਮਾਗ 'ਤੇ ਹੋਏ ਪਈ ਹੈ ਵੀ ਹੈ ਇੰਨੇ ਕੱਪੜੇ ਦੀ ਹੁਣ ਤੈਅ ਕਰਨੀ ਪਊਗੀ। ਅਤੇ ਹੁਣ ਮਤਲਬ ਕਿ ਬਸ ਆਹ ਸੀ ਆਹੀ ਆਹੀ ਕੱਪੜੇ ਹੁਣ ਮੇਰੇ ਜ਼ਿਆਦਾ ਹੋਣਗੇ, ਕਿਉਂਕਿ ਹੁਣ ਮੈਂ ਸਾਰੇ ਕੱਪੜੇ ਧੋਤੇ ਨੇ ਜਿਹੜੇ ਸਰਦੀਆਂ ਵਾਲੇ ਵੀ ਸੀਗੇ ਉਹ ਮੈਂ ਅੱਧੇ ਚੱਕਤੇ ਨੇ ਅਤੇ ਅੱਧੇ ਕੁ ਹੁਣ ਬੱਚਿਆਂ ਦੇ ਰਹਿ ਗਏ ਨੇ, ਉਹ ਵੀ ਮੈਂ ਹੁਣ ਬਸ ਹੁਣ ਤੈਅ ਹੁਣ ਕਰਕੇ ਨਾਲ ਦੀ ਨਾਲ ਰੱਖ ਦੇਵਾਂਗੀ। ਫਿਲਹਾਲ ਮੈਂ ਉਂਝ ਹੀ ਰੱਖ ਲਵਾਂਗੀ ਬੈੱਡ 'ਚ ਹਾਲੇ, ਯਾਨੀ ਕਿ ਮੈਨੂੰ ਸਾਰੀ ਸੈਟਿੰਗ ਕਰਨੀ ਪਊਗੀ, ਉਹਦੇ ਵਾਸਤੇ ਮੈਨੂੰ ਇੱਕ ਸਪੈਸ਼ਲ ਅੱਡ ਦਿਨ ਹੈ ਨਾ ਵੀ ਖੁੱਲ੍ਹਾ ਟਾਈਮ ਚਾਹੀਦਾ, ਕਿਉਂਕਿ ਜਦੋਂ ਮੈਂ ਬੈੱਡ ਖੋਲ੍ਹਦੀ ਨਾ ਦੋ ਤਿੰਨ ਘੰਟਿਆਂ ਵਾਂਗੂ ਮੈਨੂੰ ਸਾਰੀ ਸੈਟਿੰਗ ਕਰਨ 'ਚ ਲੱਗ ਜਾਂਦੇ ਨੇ, ਕਿਉਂਕਿ ਫਿਰ ਗਰਮੀਆਂ ਦੇ ਕੱਪੜੇ ਵੀ ਆਪਾਂ ਕੱਢਾਂਗੇ ਨਾ ਅਤੇ ਸਰਦੀਆਂ ਵਾਲੇ ਰੱਖਾਂਗੇ ਅਲੱਗ-ਅਲੱਗ ਕਰਕੇ। ਤਾਂ ਕਰਕੇ ਇੱਕ ਵਾਰੀ ਤਾਂ ਮੈਨੇ ਉਂਝ ਯਾਨੀ ਕਿ ਸਾਡੇ ਸਾ ਮੇਰੇ ਅਤੇ ਰਮਨੀਤ ਦੇ ਡੈਡੀ ਦੇ ਰੱਖਤੇ ਨੇ ਕੱਪੜੇ, ਪਰ ਫਿਰ ਵੀ ਬਾਅਦ 'ਚ ਵੀ ਅਸੀਂ ਨੇ ਇੱਕ ਦੋ ਕੱਪੜਾ ਯਾਨੀ ਕਿ ਠੰਡ 'ਚ ਹੋ ਗਈ ਸੀ ਵਿੱਚ 'ਚ ਮੀਂਹ ਪੈਣ ਕਰਕੇ, ਜਿਹਦੇ ਕਰਕੇ ਫਿਰ ਉਹ ਯਾਨੀ ਕਿ ਕੱਪੜੇ ਨਿਕਲਣ ਕਰਕੇ ਫਿਰ ਫਿਰ ਦੁਬਾਰੇ ਸੈਟਿੰਗ ਕਰਨੀ ਪਊਗੀ, ਹੈ ਨਾ, ਵੀ ਪੱਕੇ ਨਹੀਂ ਰੱਖੇ ਗਏ ਹੈਗੇ ਹਾਲੇ, ਤਾਂ ਕਰਕੇ ਕਹਿੰਦੀ ਸੀਗੀ ਮੈਂ। ਅਤੇ ਚਲੋ ਜੀ ਫਰੈਂਡ, ਇੱਥੇ ਹੁਣ ਮੰਮੀ ਨੇ ਦੇਖੋ ਸਾਰੇ ਪਲਾਂਟ ਨੂੰ ਪਾਣੀ ਦੇ ਤਾ। ਅਤੇ ਮੈਂ ਮੰਮੀ ਨੂੰ ਕਹਿੰਦੀ ਸੀ, ਕਹਿੰਦੀ ਮੈਂ ਕਿਹਾ ਮੰਮੀ ਆਪਾਂ ਚੁੱਲ੍ਹਾ ਚੱਕ ਦਿੰਦੇ ਹਾਂ, ਪਰ ਮੰਮੀ ਕਹਿੰਦੀ ਬੋਲੀ ਹੋਈ ਆ, ਕਹਿੰਦੀ ਤੂੰ, ਕਹਿੰਦੀ ਵਸਦੇ ਘਰਾਂ 'ਚ ਚੁੱਲ੍ਹੇ ਸੋਹਣੇ ਲੱਗਦੇ ਨੇ, ਕਹਿੰਦੀ ਤੈਨੂੰ ਚੁੱਲ੍ਹੇ ਵਧੀਆ ਨਹੀਂ ਲੱਗਦੇ ਹੈਗੇ। ਮੈਂ ਕਿਹਾ ਮੰਮੀ ਮੈਂ ਇੰਝ ਨਹੀਂ ਕਹਿ ਰਹੀ ਹੈਗੀ ਵੀ ਚੁੱਲ੍ਹੇ ਮਤਲਬ ਕਿ ਵੀ ਹੁਣ ਆਪਾਂ ਕੁਛ ਬਣਾਉਂਦੇ ਨਹੀਂ ਹੈਗੇ, ਵੀ ਇਹਨੂੰ ਆਪਾਂ ਸਾਈਡ 'ਤੇ ਕਰ ਦਿੰਦੇ ਹਾਂ। ਮੰਮੀ ਮੇਰੇ ਗਲ ਪੈ ਗਈ ਸੀਗੀ, ਬੋਲਣ ਲੱਗ ਗਈ ਸੀਗੀ ਮੰਮੀ, ਕਹਿੰਦੀ ਇੰਝ ਨਹੀਂ ਕਹਿੰਦੇ ਹੁੰਦੇ ਹੈਗੇ। ਆਹ ਚੁੱਲ੍ਹਾ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਪਰ ਇਹ 'ਤੇ ਹੁਣ ਕੋਈ ਕੰਮ ਨਹੀਂ ਹੈਗਾ ਨਾ, ਮੈਂ ਤਾਂ ਕਰਕੇ ਕਹਿ ਰਹੀ ਸੀ ਮੰਮੀ ਨੂੰ ਵੀ ਇੱਥੇ ਇੱਧਰਲੀ ਸਾਈਡ ਜੀ ਕੰਧ ਦੇ ਨਾਲ ਲਾ ਦਿੰਦੇ ਆ। ਅਤੇ ਆਹ ਦੇਖੋ ਇੱਥੇ ਆ ਗਏ ਨੇ ਆਪਣੇ ਫੁੱਲ, ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਅਤੇ ਮੈਂ ਬਸ ਐਂ ਉਮੀਦ ਕਰਦੀ ਹਾਂ ਕਿ ਜਿੰਨੇ ਕੁ ਵੀ ਫੁੱਲ ਆਏ ਨੇ ਇੰਨੇ ਹੀ ਫਲ ਚੱਕ ਲਵੇ ਤਾਂ ਵਾਲਾ ਵਧੀਆ। ਬਾਕੀ ਮੈਨੂੰ ਪਤਾ ਨਹੀਂ ਹੈਗਾ ਵੀ ਫੁੱਲ ਉਂਝ ਹੀ ਆਏ ਹੋਏ ਨੇ ਇਹ ਜਾਂ ਇਹਨਾਂ ਦੇ ਵੀ ਇੰਨਾ ਹੀ ਫਲ ਚੱਕੂਗਾ, ਹੈ ਨਾ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜਿਨ੍ਹਾਂ ਦੇ ਘਰੇ ਲੱਗਿਆ ਹੋਇਆ ਨਿੰਬੂ। ਅਤੇ ਚਲੋ ਜੀ ਫਰੈਂਡ, ਇੱਥੇ ਦੇਖੋ ਮੰਮੀ ਨੇ ਸਾਰੇ ਪਲਾਂਟ ਨੂੰ ਪਾਣੀ ਦੇਤਾ। ਅਤੇ ਹੁਣ ਕਰ ਇਸ ਤੋਂ ਬਾਅਦ ਯਾਨੀ ਕਿ ਰਮਣੀਤ ਸੋਰੀ ਸ਼ਾਨ, ਹਾਂ ਸ਼ਾਨ ਖੇਡਣ ਲੱਗ ਰਿਹਾ ਸੀਗਾ ਬਾਹਰ। ਆ ਦੇਖੋ ਮੈਨੂੰ ਪਤਾ ਨਹੀਂ ਸੀਗਾ ਦੋ ਗੇਟ ਕਰਕੇ ਨਾ ਇੱਧਰੋਂ ਦੀ ਜਾ ਕੇ ਉੱਧਰੋਂ ਦੀ ਆ ਜਾਂਦੇ ਨੇ ਅਤੇ ਸੜਕ ਚੱਲਦੀ ਵੀ ਹੈ, ਮੈਨੂੰ ਡਰ ਵੀ ਲੱਗਦਾ ਕਈ ਵਾਰੀ, ਹੈ ਨਾ। ਆ ਦੇਖੋ ਇੱਥੇ ਹੁਣ ਮਿੱਟੀ ਨਾਲ ਪੂਰਾ ਖੇਲਦੇ ਨੇ, ਲੱਥ ਪੱਥ ਹੋ ਜਾਂਦੇ ਨੇ। ਅਤੇ ਇਹ ਹੋ ਗਿਆ ਸੀਗਾ ਫਰੈਂਡ ਨੈਕਸਟ ਡੇ। ਅਤੇ ਇੱਥੇ ਬਿੰਨੀ ਲੈ ਕੇ ਆਇਆ ਸੀਗਾ ਗਾਜਰ ਪਾਕ, ਬਹੁਤ ਟੇਸਟੀ ਬਣਿਆ ਹੋਇਆ ਸੀਗਾ, ਘਰ ਹੀ ਬਣਾਇਆ ਸੀਗਾ, ਕਹਿੰਦੇ ਸਪੈਸ਼ਲ ਬਣਾਇਆ, ਹੈ ਨਾ। ਪਹਿਲਾਂ ਇਹਨਾਂ ਨੇ ਇਕੱਲੇ ਹੀ ਖਾ ਲਿਆ ਸੀਗਾ, ਮੈਂ ਕਿਹਾ ਮੈਂ ਇਹਨਾਂ ਨੂੰ ਕਿਹਾ ਸੀਗਾ ਮੈਨੂੰ ਭੇਜਣੀਗਾ, ਪਰ ਹੁਣ ਇਹਨਾਂ ਨੇ ਸਪੈਸ਼ਲ ਮੈਨੂੰ ਬਣਾ ਕੇ ਭੇਜਿਆ ਅਤੇ ਇੰਨਾ ਟੇਸਟੀ ਬਣਿਆ ਹੋਇਆ ਸੀਗਾ ਨਾ, ਬਹੁਤ ਜ਼ਿਆਦਾ ਟੇਸਟੀ ਸੀਗਾ। ਪਰ ਰਮਨੀਤ ਦੇ ਡੈਡੀ ਨੇ ਥੋੜ੍ਹੇ ਕੁ ਨਖਰੇ ਕੀਤੇ ਸੀਗੇ ਤਾਂ ਕਰਕੇ, ਪਰ ਅਸੀਂ ਨਹੀਂ ਹੈ ਨਾ ਆਪਣੇ ਪੇਕੇ ਦੀ ਚੀਜ਼ 'ਚੋਂ ਨਖਰੇ ਨਹੀਂ ਕਰ ਸਕਦੇ ਹੈਗੇ। ਅਤੇ ਬਾਹਲਾ ਟੇਸਟੀ ਬਣਿਆ ਹੋਇਆ ਸੀਗਾ। ਅਤੇ ਹੁਣ ਬਿੰਨੀ ਕਹਿ ਰਿਹਾ ਸੀਗਾ, ਕਹਿੰਦੇ ਵੀ ਮੂਸੇ ਵਾਲੇ ਜਾਣਾ ਮੈਨੇ, ਵੀ ਉੱਥੇ ਮੈਂ ਥੋੜ੍ਹੀ ਕੁ ਆਪਣੀ ਉਹ ਕਰਨੀਆਂ ਨੇ ਵੀਡੀਓ ਵੀਡੀਓ ਸ਼ੂਟ ਕਰਨੀਆਂ ਨੇ। ਅਤੇ ਰਮਨੀਤ ਦੇ ਡੈਡੀ ਨੂੰ ਕਹਿ ਰਹੇ ਸੀਗੇ ਮੈਂ, ਰਮਨੀਤ ਦੇ ਡੈਡੀ ਕਹਿੰਦੇ ਕਹਿੰਦੇ ਨਹੀਂ ਉੱਥੇ ਕਹਿੰਦੇ ਅਖਾੜਾ ਲੱਗੂਗਾ, ਉੱਥੇ ਐਵੇਂ ਨੱਚਣਗੇ ਗਾਉਣਗੇ, ਕਹਿੰਦਾ ਫਿਰ ਜਾਏ, ਹੈ ਨਾ। ਪਰ ਬਿੰਨੀ ਕਹਿੰਦਾ ਕਹਿੰਦਾ ਨਹੀਂ ਉਦੋਂ ਭੀੜ ਹੋਊਗੀ। ਪਰ ਬਿੰਨੀ ਦੇ ਤਾਂ ਚਲੋ ਉੱਥੇ ਸਹੁਰੇ ਨੇ, ਤਾਂ ਜਦੋਂ ਮਰਜ਼ੀ ਕਾਫੀ ਵਾਰੀ ਜਾ ਆਉਂਦਾ ਹੁੰਦਾ। ਅਤੇ ਚਲੋ ਜੀ ਫਰੈਂਡ, ਉਸ ਤੋਂ ਬਾਅਦ ਹੁਣ ਮੈਂ ਸ਼ਰਟ ਲੱਗ ਗਈ ਸੀਗੀ ਸਟਿਚ ਕਰਨ, ਇੱਕ ਮੈਂ ਪਹਿਲਾਂ ਕਰਤੀ ਸੀਗੀ ਬਿੰਨੀ ਦੇ ਆਉਣ ਤੋਂ ਪਹਿਲਾਂ। ਅੱਜ ਮੈਂ ਘਰ ਦੇ ਸਾਰੇ ਕੰਮ ਨਿਬੇੜ ਕੇ ਸ਼ਰਟ ਰੈਡੀ ਕੀਤੀ ਅਤੇ ਹੁਣ ਦੂਜੀ ਸ਼ਰਟ ਵੀ ਇੱਥੇ ਮੈਂ ਰੈਡੀ ਕਰਤੀ ਆ ਫਟਾਫਟ। ਅਤੇ ਫਰੈਂਡ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਅਤੇ ਮੈਂ ਰਮਨੀਤ ਨੂੰ ਫੜਾਇਆ ਹੋਇਆ ਸੀਗਾ ਫੋਨ ਹੈ ਨਾ ਵੀ ਬਣਾ ਦੇ, ਪਰ ਉਹ ਰੋ ਰਿਹਾ ਸੀਗਾ, ਕਹਿੰਦਾ ਮੰਮਾ ਮੇਰੇ ਤੋਂ ਨਹੀਂ ਹੁੰਦੀ ਹੈਗੀ। ਤੇ ਚਲੋ ਜੀ ਫਰੈਂਡ, ਹੁਣ ਆਪਾਂ ਕਰਦੇ ਐਂਡ, ਕੱਲ੍ਹ ਨੂੰ ਫਿਰ ਮਿਲਦੇ ਆ। ਅਗਰ ਵੀਡੀਓ ਅੱਛੀ ਲੱਗੀ ਹੋਵੇ ਤਾਂ, ਵਲੋਗ ਅੱਛਾ ਲੱਗਿਆ ਹੋਵੇ ਤਾਂ ਪਲੀਜ਼ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਅਗਰ ਤੁਹਾਡਾ ਜੀ ਕਰੂਗਾ ਤਾਂ ਪਲੀਜ਼ ਸਪੋਰਟ ਵੀ ਕਰਨਾ। ਓਕੇ, ਟਾਟਾ, ਬਾਏ ਬਾਏ, ਕੱਲ੍ਹ ਨੂੰ ਫੇਰ ਮਿਲਾਂਗੇ।